3

ਸੂਦ ਹਮ ਕਰਤ ਲੋ ਤੁਮ ਕਤ ਦੂਦ ਕਹੋ ਕਵੀ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਈਤ ਰਾਗ ਬਾਣੀ ਬਾਣੀ ਭਗਤਾਂ ਕੀ ਵਿੱਚੋਂ ਸਤ ਅਬੀਸ਼ਰ ਜੀ ਦਾ ਆਪਾਂ ਨੇ 324 ਅੰਕੋ ਸਤਵਾਂ ਸ਼ਬਦ ਸਰਗਣ ਕੀਤਾ ਹੈ ਇਸ ਸ਼ਬਦ ਦੇ ਵਿੱਚ ਬ੍ਰਾਹਮਣਾ ਦੀ ਭਗਤ ਕਵੀਸਰ ਸਾਹਿਬ ਜੀ ਨਾਲ ਵਿਚਾਰ ਗਾਸਤੀ ਚਰਚਾ ਹੋਈ ਹੈ ਇਹ ਵਿਚਾਰਾ ਹੁੰਦੀ ਹੈ ਇਹ ਆਪਾਂ ਅੱਜ ਕਰਨ ਕਰਕੇ ਸਰਪੰਨ ਕਰਾਂਗੇ ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸੀਆਂ ਕਰਨਾ ਚਲਵਾਵਾਂ ਵਾਲੀਆਂ ਗੁਰੂ ਦਾ ਬਖਸ਼ਿਆ ਫਤਿਹ ਦਾ ਨਾਮ ਪਰੋਪਲਨ ਕਰਕੇ ਆਪੋ ਜੀ ਵਾਹ ਗੁਰੂ ਜੀ ਦਾ ਖਾਲਸਾ ਵਾਹ ਗੁਰੂ ਜੀ ਦੀ ਫਤਿਹ ਹੇ ਹਮੇਸ਼ਾ ਸੱਚ ਦਾ ਗਿਆਨ ਵਣਦੇ ਸਨ ਫਾਸੀ ਦੇ ਬਨਾਰਸ ਦੇ ਇਲਾਕੇ ਔਰ ਜਿਹੜੇ ਉਥੋਂ ਦੇ ਰਹਿਣ ਵਾਲੇ ਪੰਡਤ ਬ੍ਰਾਹਮਣ ਆਦਿ ਸਨ ਜੋ ਆਪਣੀ ਉਪਜੀਵਕਾ ਲਈ ਕਰਮਕਾਂਡ ਕਰਦੇ ਸਨ ਤੇ ਸੰਸਾਰ ਵਿੱਚ ਤਰ੍ਹਾਂ ਤਰ੍ਹਾਂ ਦੇ ਭਰਮ ਭਲੇਖੇ ਪੈਦਾ ਕਰਕੇ ਆਪਣੀਆਂ ਰੋਜ਼ੀਆਂ ਸਿੱਖਦੇ ਸਨ ਆਪਣਾ ਕੰਮ ਕੱਢਦੇ ਸਨ ਔਰ ਜਰੂਰ ਭਗਤ ਜੀ ਨੇ ਕੋਈ ਬਚਨ ਕਰਨਾ ਤੇ ਫਿਰ ਉਸ ਦਾ ਜਵਾਬ ਇਹਨਾਂ ਨੂੰ ਨਹੀਂ ਸੀ ਆਉਂਦਾ ਤਾਂ ਕੀ ਹੋਇਆ ਕਾਂਸੀ ਦੇ ਵਿੱਚ ਇੱਕ ਪੰਥ ਨੇ ਡੌਲੀ ਭਲਵਾ ਦਿੱਤੀ ਕਿ ਸਾਰੇ ਆ ਕੇ ਮੇਰੇ ਨਾਲ ਕਾਸ਼ੀ ਦੇ ਗਵਰਨ ਭਾਵੇਂ ਚਰਚਾ ਕਰ ਲੋ ਮੈਂ ਜਿੱਤ ਕੇ ਕਿਹਾ ਤਾਂ ਸਾਰੀ ਕਾਂਸੀ ਹਾਰ ਗਈ ਤੇ ਜੇਕਰ ਤੁਸੀਂ ਜਿੱਤ ਗਏ ਤਾਂ ਮੈਂ ਸਾਰੇ ਡਾਕਟਰ ਵੱਲੋਂ ਹਾਰ ਗਿਆ ਇਹ ਜਾਣ ਕੇ ਬ੍ਰਾਹਮਣਾਂ ਨੇ ਸੋਚਿਆ ਕਿ ਲੱਗਦਾ ਇਹ ਪੰਡਤ ਬਹੁਤ ਵਿਦਵਾਨ ਹੋਵੇਗਾ ਜੇਕਰ ਅਸੀਂ ਹਾਰ ਗਏ ਤੇ ਕਾਸ਼ੀ ਦੀ ਹੈ ਕੀ ਹੋਵੇਗੀ ਕਿਉਂ ਨਾ ਆਪਾਂ ਇਹਦੇ ਨਾਲ ਕਵੀ ਸਾਹਿਬ ਦੀ ਚਰਚਾ ਕਰਵਾ ਲਈਏ ਨਾਲੇ ਕਵੀ ਦਾ ਕੌਣ ਨਿਕਲ ਨਹੀਂ ਦਿੱਤਾ ਤੇ ਜੇ ਇਹ ਹਾਰ ਗਏ ਬ੍ਰਾਹਮਣ ਤਾਂ ਇਹ ਹਾਰ ਜਾਵੇਗਾ ਤੇ ਜੇ ਕਵੀ ਸਾਹਿਬ ਹਾਰ ਗਏ ਤਾਂ ਵੀ ਆਪਣਾ ਫੈਲਾ। ਗਾਹਾਂ ਨੂੰ ਚੁੱਕੜ ਜਾਵੇਗਾ। ਇਸ ਤਰ੍ਹਾਂ ਅਸੀਂ ਤਾਂ ਨਹੀਂ ਹਾਰਾਂਗੇ ਜੇ ਕਵੀੜ ਹਾਰ ਗਿਆ ਤਾਂ ਲੋਕ ਕਹਿਣਗੇ ਉਹ ਜਲਾਹਾ ਹਾਰ ਗਿਆ। ਤਾਂ ਵੀ ਪਿਆਰਿਓ ਇਸ ਤਰ੍ਹਾਂ ਇਹਨਾਂ ਬ੍ਰਾਹਮਣਾਂ ਦੀ ਕਲਾ ਕੀ ਦੇ ਨਾਲ ਅੱਜ ਉਸ ਗਦਵਾਨ ਪੰਡਤ ਦੇ ਨਾਲ ਪੰਖ ਕਵੀਰ ਸਾਹਿਬ ਜੀ ਨੂੰ ਕਹਿ ਦਿੱਤਾ ਕਿ ਤੁਸੀਂ ਇਹਨਾਂ ਨੂੰ ਹਰਾ ਕੇ ਲਪਤ ਮੈਸੇਜ ਪੜ੍ਹਜਾ ਗੁਰੂ ਕਿਸੇ ਨੂੰ ਹਰਾਉਣ ਨਹੀਂ ਚੰਡੇ ਕੋਈ ਆਪਣੇ ਹੰਕਾਰ ਨੂੰ ਪੱਠੇ ਨਹੀਂ ਪਾਉਂਦੇ ਕਿਸੇ ਨੂੰ ਹਰਾ ਕੇ ਉਹਨਾਂ ਦਾ ਮਕਸਦ ਤਾਂ ਸੰਸਾਰ ਦਾ ਮਾਰਗਦਰਸ਼ਨ ਕਰਨਾ ਹੈ ਇਸ ਕਰਕੇ ਭਗਤਾਂ ਨੇ ਗੁਰੂਆਂ ਨੇ ਸੰਸਾਰ ਦਾ ਮਾਰਗ ਦਰਸ਼ਨ ਕੀਤਾ ਪਰ ਇਹਨਾਂ ਦੇ ਕਹਿਣ ਤੇ ਕਹਿੰਦੇ ਕਵੀਰ ਸਾਹਿਬ ਜੀ ਵੀ ਆ ਗਏ। ਕਵੀਰ ਸਾਹਿਬ ਜੀ ਨੇ ਕੋਲ ਨਿਆਂਦਾ ਉਸ ਪੰਕਤੀ ਉਹ ਜਿੱਥੇ ਵੀ ਇਕੱਠੇ ਹੋਏ ਸਾਰੇ। ਕਹਿੰਦੇ ਕਵੀਰ ਜੀ ਤੁਹਾਡੇ ਨਾਲ ਚਰਚਾ ਕਰਨ ਲਈ ਆਏ ਹਨ ਇਹ ਵਿਦਵਾਨ ਜੀ ਕਵੀਰ ਜੀ ਬੈਠੇ ਸਨ ਬੜੇ ਸਤਿਕਾਰ ਨਾਲ ਬਿਠਾ ਲਿਆ। ਕਹਿੰਦੇ ਹਉ ਪੰਡਿਤ ਜੀ ਬੈਠੀਏ ਘਰ ਵਿੱਚ। ਖੱਡੀ ਆਦ ਨੱਕੀ ਦੇਖ ਕੇ ਪੰਡਤ ਕਹਿੰਦਾ ਬ੍ਰਾਹਮਣੋ ਮੈਂ ਤੁਹਾਨੂੰ ਕਿਸੇ ਵਿਦਵਾਨ ਬ੍ਰਾਹਮਣ ਨਾਲ ਚਰਚਾ ਕਰਾਉਣ ਲਈ ਕਿਹਾ ਸੀ ਇਹ ਮਹੂਲੀ ਕੀ ਆ ਜਲਾਹਾਂ ਮੇਨਨ ਕੀ ਚਰਚਾ ਕਰੇਗਾ ਤਾਂ ਭਲਤ ਕਮਿਲ ਸਾਹਿਬ ਜੀ ਉਸ ਪੰਡਤ ਨੂੰ ਕਹਿਣ ਲੱਗੇ ਕੋਈ ਗੱਲ ਨਹੀਂ ਆ ਬੈਠ ਕੇ ਵਿਚਾਰ ਕਰਦੇ ਹਾਂ ਰਹਾਉ ਵਾਲੀ ਬੰਤੀ प्यारे हो कबीर साहब की बख्शे कर दे कहो कबीर जो ब्रह्म विचार है सो ब्राह्मण कहता है हमारे तो ब्राह्मण है यहां बैठ के ब्रह्म जी विचार कर दे गुरु प्यारे हो कर्चा होगी गलबात लगी हो ਕਵੀ ਸਾਹਿਬ ਜੀ ਕਹਿੰਦੇ ਕਹੋ ਉਹਨੇ ਪੰਡਿਤ ਬ੍ਰਾਹਮਣ ਕਦਕੇ ਹੋਏ ਬ੍ਰਾਹਮਣ ਕਹ ਕਹ ਜਨਮਤ ਹੋਏ ਤੁਮੈ ਨੂੰ ਇਹ ਦੱਸ ਤੇ ਤੂੰ ਬ੍ਰਾਹਮਣ ਕਦੋਂ ਕਦੇ ਬਣਿਆ ਪੰਡਿਤ ਕਦੋਂ ਕਦੇ ਬਣਿਆ ਤਾਂ ਗੁਰ ਪਿਆਰਿਓ ਉਸ ਵੇਲੇ ਜਦੋਂ ਇਹ ਵਿਚਾਰਾਂ ਚੱਲੀਆਂ ਤੇ ਪੰਥ ਕਰਨ ਲਗੇ ਅਸੀਂ ਤਾਂ ਪਹਿਲਾ ਤੋਂ ਹੀ ਖਾਨਦਾਨੀ ਬ੍ਰਾਹਮਣ ਹਾਂ ਕਿਉਂਕਿ ਅਸੀਂ ਬ੍ਰਾਹਮਣੀ ਦੇ ਪੇਟੋਂ ਪੈਦਾ ਹੋਏ ਕਿਉਂਕਿ ਸਭ ਹੀ ਕਹਿੰਦੇ ਸਾਰੇ ਹੀ ਮਾਂ ਦੇ ਪੇਟੋਂ ਪੈਦਾ ਹੁੰਦੇ ਆ ਕੀ ਗੱਲ ਮਾਕੀ ਜੀ ਦੇ ਸੰਸਾਰ ਤੇ ਲੋਕ ਕਹਿੰਦੇ ਉਹ ਮਾਂ ਦੇ ਪੇਟੋਂ ਨਹੀਂ ਪੈਦਾ ਹੁੰਦੇ ਉਹ ਬ੍ਰਾਹਮਣ ਕਹਿਣ ਲੱਗੇ ਆਪਨੇ ਵੇਦਾ ਬਤਾਉਂ ਕਿ ਇੱਥੇ ਗੁਰਮੁਖਤ ਸੰਸਾਰ ਗੱਲ ਨਹੀਂ ਹੈ ਪਰ ਗੱਲ ਸਾਂਝੀ ਕਰਨ ਵਾਸਤੇ ਉਹਨਾਂ ਦੀਆਂ ਗੱਲਾਂ ਵੀ ਨਾ ਰੱਖਣੀਆਂ ਪੈਣਗੀਆਂ ਬ੍ਰਾਹਮਣ ਕਹਿੰਦਾ ਮੈਂ ਤਾਂ ਬ੍ਰਹਮਾ ਤੋਂ ਪੈਦਾ ਹੋਇਆ ਸਿੱਧਾ ਅਸੀਂ ਬ੍ਰਾਹਮਣੀ ਤੋਂ ਪੈਦਾ ਹੋਏ ਹਾਂ ਇਸ ਕਰਕੇ ਬ੍ਰਾਹਮਣ ਤੇ ਸਾਡੇ ਪ੍ਰਾਣਾ ਸਿੱਖਣੀਆਂ ਮੁਤਾਬਕ ਬ੍ਰਹਮਾ ਦਾ ਜਨ ਵਿਸ਼ਨੂ ਤੋਂ ਨਾ ਵੀ ਕਵਨ ਤੋਂ ਹੋਇਆ ਪਰ ਵਿਸ਼ਨੂ ਜੀ ਤਾਂ ਖੱਤਰੀ ਹਨ ਪਰ ਕੁਬੀਰ ਸਾਹਿਬ ਜੀ ਕਹਿੰਦੇ ਕਿ ਕਿਉਂਕਿ ਉਹਨਾਂ ਨੇ ਕਈ ਵਾਰੀ ਦੁਸ਼ਟਾਂ ਦਾ ਨਾਸ ਕੀਤਾ ਜੰਗ ਕਰਕੇ ਤਾਂ ਇਸ ਕਰਕੇ ਦੱਸੋ ਵਿਸ਼ਨੂ ਦੇ ਪੈਟੋਂ ਬ੍ਰਹਮਾ ਪੈਦਾ ਹੋਇਆ ਤੇ ਫਿਰ ਤੁਸੀਂ ਬ੍ਰਾਹਮਣ ਹੋ ਗਏ ਤੇ ਉਸ ਦਾ ਦਾਦਾ ਪਾਉ ਦਾ ਬਾਪ ਤਾਂ ਵਿਸ਼ਨੂ ਦਾ ਫਿਰ क्षत्रੀ ਹੈ उन्होंने कोले चतरा है जंक्टर ने बास्ते कई बारियों ने अम्तारता आगे लाखशालों मारना की था इन उसी ब्राह्मण के में हो बे चल रहे आंगूर प्यारे हों उसी ब्राह्मण के में क्योंकि ਵਿਜਨੂ ਤਾਂ ਛਤਰੀ ਹੋਇਆ ਤੇ ਆਪਣੀ ਮਾਂ ਦੇ ਘਰ ਵਿੱਚ ਉਹ ਪੈਦਾ ਹੋਇਆ ਬ੍ਰਾਹਮਣੀ ਸੀ ਉਹ ਤਕਵੀਰ ਸਾਹਿਬ ਜੀ ਕਹਿੰਦੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ-ਬਾਣ ਕਾਹੀ ਨਹੀਂ ਆਇਆ ਜੇ ਤੂੰ ਬ੍ਰਾਹਮਣੀ ਮਾਂ ਦੇ ਪੇਟੋਂ ਪੈਦਾ ਹੋਇਆ ਹੈ ਤੇ ਸਾਰੇ ਸੰਸਾਰ ਦੇ ਲੋਕ ਹੀ ਮਾਂ ਦੇ ਪੇਟੋਂ ਪੈਦਾ ਹੁੰਦੇ ਆ ਬ੍ਰਾਹਮਣ ਕਹਿ ਲੱਗਿਆ ਕਿ ਨਹੀਂ ਸੰਸਾਰ ਦੇ ਵਿੱਚ ਅਲੱਗ-ਅਲੱਗ ਚਾਰ ਤਰ੍ਹਾਂ ਦੇ ਤਰ੍ਹਾਂ ਲੋਕ ਪੈਦਾ ਹੁੰਦੇ ਆ ਕੋਈ क्षत्रिय ਕੋਈ ਸ਼ੂਦਰ ਕੋਈ ਵੈਸ਼ ਵੀਸ਼ੇਰ ਵੀ ਕਹਿੰਦੇ ਉਹ ਕਿਵੇਂ ਕਹਿੰਦੇ ਆ ਦੇਖੋ ਜੋ ਬ੍ਰਾਹਮਣੀ ਤੋਂ ਪੈਦਾ ਹੁੰਦਾ ਹੈ ਉਹ ਬ੍ਰਾਹਮਣ ਹੁੰਦਾ ਹੈ ਤਾਂ ਵਿਆਸ ਵਸ਼ਿਸ਼ਠ ਰਿਸ਼ੀ ਬ੍ਰਾਹਮਣ ਨਹੀਂ ਕਿਉਂਕਿ ਵਿਆਸ ਦਾ ਫਿਰ ਤੁਸੀਂ ਕਹਿੰਦੇ ਹੋ ਕਿ ਮੱਛ ਤੋਂ ਪੈਦਾ ਹੋਇਆ ਔਰ ਕੁਸ਼ਿੰਥ ਜਿਹੜਾ ਹੈ ਕੰਚਕਾ ਵੇਸ਼ਵਾ ਤੋਂ ਪੈਦਾ ਹੋਇਆ। ਪਰ ਇਸੇ ਤਰ੍ਹਾਂ ਹੀ ਹਸਤਾਮਲ ਮੁਨੀ ਜਿਹੜਾ ਹਥੀ ਦੇ ਪੇਟੋਂ ਬੈਨੂ ਪੈਦਾ ਹੋਇਆ ਤੇ ਗੌਤਮ ਰਿਖੀ ਨੂੰ ਸਹੀ ਦੇ ਪੇਟੋਂ ਪੈਦਾ ਹੋਇਆ ਮੰਨਦੇ। ਇਹ ਤੁਹਾਡੇ ਹੀ ਵੇਦਾਂ ਦੇ ਬਚਨ ਹਨ। ਤਾਂ ਜੋ ਕਿ ਉਹਨਾਂ ਨੇ ਆਪਣੇ ਵੇਦਾਂ ਵਿੱਚ ਇਸ ਤਰ੍ਹਾਂ ਲਿਖੇ ਹੋਏ ਨਾ ਰਿਖਸ ਰੇਂਗ ਦੇ ਮਿਲ ਕੀ ਕੁਛ ਕੌਸ਼ਲ ਤੇ ਉਹ ਕਾਜ ਨਹੀਂ ਹਸਤਾ ਮਲਜੂਰ ਪਜਾਏ ਵਾਰ ਬਲੂ ਸੋ ਵਿਸ਼ਿਸ਼ਟ ਜੈ ਦੁਹਤਾ ਕੁਨ ਝੀਵਰ ਪਿਆਸ ਅੰਪਾਏ ਸਰਸ ਨਾਰ ਲਿਖੈ ਰਿਸ਼ੀ ਗੋਤਮ ਸੋ ਕੁਨ ਮਾਨਵ ਮੇਨ ਕੀ ਤੇਜ ਕਸਾਏ ਤਨੀਆਂ ਸੋ ਚਕਾਨ ਪਰਾਸਨ ਸੋ ਰਿਖਿਔਰ ਮਤੰਗ ਮਤੰਗਣ ਜਾਏ ਇਹ ਤੁਹਾਡੇ ਗ੍ਰੰਥਾਂ ਦੇ ਵਿੱਚ ਲਿਖਿਆ ਕਬੀਰ ਸਾਹਿਬ ਜੀ ਕਹਿੰਦੇ ਉਹ ਵਾਸੀਆ ਹੀ ਕਮਾਲ ਦੀ ਗੱਲ ਹੈ ਸੈਂਕੜੇ ਫਿੱਟੰਗ ਨਾਲ ਅੱਜ ਆਪਾਂ ਵੀ ਸੋਚੀਏ ਤਾਂ ਕੀ ਪਸ਼ੂਆਂ ਤੋਂ ਮਨੁੱਖ ਪੈਦਾ ਹੁੰਦੇ ਆ ਐਸੇ ਇਹਨਾਂ ਲੋਕਾਂ ਨੇ ਕਰਮ ਕਾਂਡ ਦਾ ਚੱਕਰ ਬਣਾਏ ਹਨ ਕਿ ਸੰਸਾਰ ਨੂੰ ਚੱਕਰ ਵਿੱਚ ਪਾਇਆ ਹੋਏ ਇਹ ਇਦਾਂ ਇੰਨਾ ਹੋਣਾ ਪ੍ਰਾਣਾ ਅਨ ਗ੍ਰੰਥਾਂ ਵਿੱਚ ਇਦਾਂ ਦਾ ਤੁਸੀਂ ਵਿਸਾਰ ਲਿਖਿਆ ਇਹ ਹੋ ਸਕਦਾ ਹੈ ਕਿ ਸੰਸਾਰ ਦੇ ਵਿੱਚ ਮਨੁੱਖ ਜਿਹੜੇ ਪਸ਼ੂ ਤੋਂ ਪੈਦਾ ਹੋਏ ਹਨ ਜਿਵੇਂ ਤੁਸੀਂ ਆਪ ਹੀ ਕਹਿੰਦੇ ਹੋ ਕਿ ਵਿਸ਼ਨੂੰ ਨੇ 24 ਅਵਤਾਰ ਕਛ ਮਛ ਆਦਿ ਆਦਿ ਇਹਨਾਂ ਤੋਂ ਪੈਦਾ ਹੋਏ ਉਹ ਬ੍ਰਾਹਮਣ ਹਰਾਨ ਹੋ ਗਿਆ ਵੀ ਇਹ ਤਾਂ ਸਾਡੇ ਵੇਦਾ ਗ੍ਰੰਥਾਂ ਦੇ ਬਾਰੇ ਸਾਰਾ ਕੁਝ ਹੁੰਦਾ ਕਵਾਲ ਹੋ ਵੀ ਉਹ ਕਹਿ ਲੱਗੇ ਤੂੰ ਬ੍ਰਾਹਮਣ ਕਿਵੇਂ ਹੋਏ ਤ੍ਰਿਸ਼ ਸੰਧੀ ਕਹਿ ਕੇ ਬਾਹਮਣ ਤਬਾਹਨ ਕੰਮ ਕੈ ਹੋਏ ਬਾਹਮਣ ਕਹਿ ਕੈ ਜਨਮਤ ਖੋਏ ਸ਼ੁਰੂਆਤ ਕਰਦੇ ਆ ਗਰਭਵਾਸ ਮੈਂ ਕੁੱਲ ਨਹੀਂ ਜਾਂਦੀ ਬ੍ਰਹਮ ਬਿੰਦੇ ਸਭ ਉਤਪੰਨ ਦੀ ਹੁਣ ਉਹ ਬਾਹਮਣ ਕਹਿ ਰਿਹਾ ਸੀ ਕਿ ਮੈਂ ਬ੍ਰਹਮਾ ਦੀ ਬਿੰਦ ਤੋਂ ਪੈਦਾ ਹੋਇਆ ਮੈਂ ਬ੍ਰਹਮ ਤੋਂ ਪੈਦਾ ਹੋਇਆ ਕਵੀ ਸਾਹਿਬ ਦੀ ਕਹਿੰਦੇ ਸਾਰੇ ਜੀਵੀ ਬ੍ਰਹਮ ਨੇ ਪੈਦਾ ਕੀਤੇ ਆ ਪਾਰ ਬ੍ਰਹਮ ਨੇ ਪੈਦਾ ਕੀਤੇ ਆ ਜੇ ਤੂੰ ਬ੍ਰਹਮ ਤੋਂ ਪੈਦਾ ਹੋਇਆ ਹੈ ਤੇ ਬਾਕੀ ਸ੍ਰਿਸ਼ਟੀ ਵੀ ਤਾਂ ਉਸ ਤੋਂ ਪੈਦਾ ਹੋਈ ਹੈ ਮਾਂ ਦੇ ਗਰਭ ਦੇ ਵਿੱਚ ਕੋਈ ਜਾਤ ਨਹੀਂ ਹੁੰਦੀ ਬੱਚੇ ਇਸੇ ਬੱਚੇ ਦੀ ਕੋਈ ਜਾਤ ਨਹੀਂ ਹੁੰਦੀ ਜਦੋਂ ਮਾਂ ਦੇ ਉਦਰ ਵਿੱਚ ਹੁੰਦਾ ਹੈ ਜਦ ਜਨਮ ਲੈਂਦਾ ਹੈ ਤੇ ਫਿਰ ਸੰਸਾਰ ਤਰ੍ਹਾਂ ਤਰ੍ਹਾਂ ਦੇ ਬਣਾਏ ਹੋਏ ਤੁਹਾਡੇ ਕਰਮ ਕਾਂਡਾ ਮੁਤਾਬਕ ਜਨਤਾ-ਬਾਤਾਂ ਵਿੱਚ ਪੈ ਜਾਂਦਾ ਹੈ ਪਰਮੇਸ਼ਰ ਨੇ ਇਨਸਾਨ ਪੈਦਾ ਕੀਤੇ ਗਰਭ ਵਾਸ ਮੈਂ ਪੁੰਨੀ ਜਾਤੀ ਬ੍ਰਹਮ ਮਿੰਤੇ ਸਭ ਉਤਪਾਤੀ ਸਾਰੇ ਪਰਮਾ ਪਰਮਾਤਮਾ ਤੋਂ ਹੀ ਉਸ ਬ੍ਰਹਮਾ ਦੀ ਬਿੰਦ ਪਾਣੀ ਤੋਂ ਹੀ ਪੈਦਾ ਹੋਏ ਆ ਸਾਰੇ ਸੰਸਾਰ ਦੀ ਉਤਪਤੀ ਉਸ ਤੋਂ ਹੋਈ ਹੈ ਕਹੋ ਰੇ ਪੰਡਤ ਬਾਮਣ ਕਬ ਕੇ ਹੋਏ ਹੈ ਪੰਡਤ ਵਿਦਵਾਨ ਪੁਰਸ਼ ਤੂੰ ਦੱਸ ਮੈਂ ਪੁੱਛਣਾ ਹਾਂ ਕਿ ਤੁਸੀਂ ਬ੍ਰਾਹਮਣ ਕਦੋਂ ਕਦੇ ਬਣੇ ਜੋ ਵੀ ਮਾਂ ਦੇ ਪੇਡ ਰਿਸ਼ਤੇ ਸਾਰੇ ਬੱਚੇ ਬਰਾਬਰ ਹੁੰਦੇ ਆ ਬਾਹਰ ਆ ਕੇ ਹੀ ਉਹਨਾਂ ਦੇ ਨਾਮ ਰੱਖੇ ਜਾਂਦੇ ਆ ਤੁਹਾਨੂੰਆਂ ਬਣਾਇਆ ਜਾਤਾਂ ਪਾਤਾਂ ਨਾਲ ਜੋੜ ਦਿੱਤੀਆਂ ਸਤਿਗੁਰ ਕਾਸ਼ੇ ਬਾਣੀ ਚ ਕਹਿੰਦੇ ਨੇ ਜਾਣੋ ਜੋਤ ਨ ਪੁੱਛੋ ਜਾਤੀ ਆਗੈ ਜਾਤ ਨਹੀਂ ਅੱਗ ਵੀ ਜਾਤ ਨਹੀਂ ਪੁੱਛਦੀ ਜਦ ਕੋਈ ਮਰ ਜਾਂਦਾ ਹੈ ਉਹਨੂੰ ਅੱਗ ਦੇ ਵਿੱਚ ਰੱਖਦੇ ਸੰਸਕਾਰ ਕਰਦੇ ਆ ਤੇ ਅੱਗ ਨਹੀਂ ਵੇਖਦੀ ਇਹ ਕਿਹੜੀ ਜਾਤ ਦਾ ਸਭ ਨੂੰ ਏਕੋ ਜੀ ਸਵਾਹ ਮਿੱਟੀ ਬਣਾ ਦਿੰਦੀ ਹੈ ਬਹੁ ਦੇ ਪੰਡਤ ਦਸ ਬ੍ਰਹਮਣ ਬਣਦਾ ਤੂੰ ਬ੍ਰਾਹਮਣ ਕਰੋ ਉਹਦਾ ਮਣੇ ਕਿਉਂਕਿ ਬ੍ਰਾਹਮਣ ਦਾ ਦੂਸਰਾ ਅਰਥ ਕਵੀ ਸਾਹਿਬ ਜੀ ਅੰਤੇ ਕਹਿੰਦੇ ਆ ਕਿ ਬ੍ਰਾਹਮਣ ਉਹਨੂੰ ਕਹਿੰਦੇ ਜਿਹੜਾ ਬ੍ਰਹਮ ਦੀ ਵਿਚਾਰ ਕਰੇ ਪਰਮੇਸ਼ਰ ਦੀ ਵਿਚਾਰ ਕਰੇ ਪਰ ਬ੍ਰਹਮ ਦੀ ਵਿਚਾਰ ਕਰੇ ਜਾਤਾਂ ਪਾਤਾਂ ਵਿੱਚ ਬ੍ਰਾਹਮਣ ਨਹੀਂ ਹੈ ਕਹਿ ਲਗੇ ਕਹੋਏ ਪੰਡਿਤ ਬ੍ਰਾਹਮਣ ਕਾ ਕੇ ਹੋਏ ਕੁ ਬ੍ਰਾਹਮਣ ਤਰਪਦਾ ਬਣੀਐ ਐਨੇ ਜੰਤ ਵਿੱਚ ਹੀ ਆਪਣੇ ਆਪ ਨੂੰ ਬ੍ਰਾਹਮਣ ਕਹਿ ਕੇ 허ੰਕਾਰ ਕਰਕੇ ਆਪਣਾ ਜਨਮ ਖਰਾਬ ਕਰਦਾ ਕਿਉਂਕਿ ਹੰਕਾਰ ਜਿਹੜਾ ਹੈ ਉਹ ਮੈਂ ਗ੍ਰੋਗ ਹੈ ਔਰ ਸਾਡੇ ਜੀਵਨ ਨੂੰ ਪਰਵਾਹ ਕਰਦੀ ਹੈ ਹਉਮੈ ਨਾਵੇਂ ਨਾਲ ਵਿਰੋਧ ਹੈ ਹੰਕਾਰ ਤੇ ਨਾਮ ਦੋਨਾਂ ਦਾ ਇਕੱਠਿਆਂ ਦਾ ਵਾਸਾ ਕਦੇ ਨਹੀਂ ਹੋ ਸਕਦਾ ਉਸ ਬ੍ਰਾਹਮਣ ਨੂੰ ਕੋਈ ਗੱਲ ਨਹੀਂ ਆ ਰਹੀ ਕਵੀ ਸਾਹਿਬ ਜੀ ਦੇ ਨਾਲ ਭਰਤ ਕਹਿਣ ਲੱਗਿਆ ਕਿ ਨਹੀਂ ਕਵੀ ਜੀ ਮੈਂ ਬ੍ਰਾਹਮਣੀ ਤੋਂ ਪੈਦਾ ਹੋਈ ਕਹਿੰਦਾ ਮੇਰੀ ਮਾਂ ਬ੍ਰਾਹਮਣੀ ਸੀ ਤਾਂ ਤਰਕ ਕੀ ਰਸੀ ਬ੍ਰਹਮਣਾ ਕਵੀ ਸਾਹਿਬ ਕਹਿਣ ਲੱਗੇ ਜਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਲ ਮੰਨਿਆ ਤੂੰ ਕਹਿਣਾ ਤੇਰੀ ਮਾਂ ਬ੍ਰਾਹਮਣੀ ਸੀ ਤੇ ਸਾਡੀ ਮਾਂ ਸ਼ੁੱਧਰ ਸੀ ਕਿਉਂ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਣ ਬਾਟ ਕਾਹੇ ਨਹੀਂ ਆਇਆ ਫਿਰ ਤੂੰ ਕਿਸੇ ਹੋਰ ਤਰ੍ਹਾਂ ਕਿਉਂ ਨਾ ਜੰਮੀ ਆਣ ਬਾਟ ਜਿਹੜਾ ਜੰਮਣ ਦਾ ਰਸਤਾ ਕੋਈ ਹੋਰ ਕਿਉਂ ਨਾ ਬਣਿਆ ਜਿਵੇਂ ਲੋਕ ਕਹਿੰਦੇ ਨਾ ਬ੍ਰਹਮਾ ਨਾ ਪੀ ਤੋ ਹੂੰ ਪੈਦਾ ਹੋਇਆ ਤੇ ਤੂੰ ਵੀ ਨਾ ਪੀ ਤੋ ਪੈਦਾ ਹੋਣਾ ਸੀਗਾ ਤੂੰ ਕਿਉਂ ਨਹੀਂ ਹੋਰ ਰਸਤੇ ਲੱਗਿਆ ਆੜ ਬਾੜ ਕਾਹੇ ਨਹੀਂ ਆਇਆ ਫਿਰ ਤੇਰਾ ਜੰਮਣ ਦਾ ਰਸਤਾ ਕੋਈ ਹੋਰ ਹੋਣਾ ਚਾਹੀਦਾ ਸੀ ਜਿਵੇਂ ਤੂੰ ਜੰਮਿਆ ਓਵੇਂ ਅਸੀਂ ਜੰਮੇ ਆਂ ਤੁਹਾਡੇ ਬੇਟਾ ਨੇ ਮਿੱਥੀ ਮਿਤਰਾਂ ਕਲਾ ਦੇ ਬਚਨ ਲੱਗੇ ਆ ਕੋਈ ਨਾਸ਼ ਕੇਤ ਨਾਸ਼ਕਾ ਤੋਂ ਪਲਾਸਾ ਤੋਂ ਪੈਦਾ ਹੋਇਆ ਤੈਨੂੰ ਵੀ ਕੋਈ ਹੋਰ ਰਸਤਾ ਬਣਾਉਣਾ ਚਾਹੀਦਾ ਸੀ ਬੈ ਤੂੰ ਸਾਡੇ ਮੂੰਹ ਜੰਮਿਆ ਜਿਵੇਂ ਅਸੀਂ ਜੰਮੇ ਆਂ ਤਨ ਗੁਰ ਪਿਆਰੇਓ ਨੀਤ ਜਤਾਂ ਵਾਲਿਆ ਤੇਰੀ ਸੁੰਦਰ ਕਹਿਣਿ ਉਹ ਵੈਸ ਚ ਮਿਆਰ ਆਦੀ ਮੰਨਿਆ ਹੋਇਆ ਤੁਸੀਂ ਜਿਵੇਂ ਸਾਰੇ ਜੰਮੇ ਹੋਵੇ ਤੂੰ ਜੰਮਿਆ ਤੁਮ ਕਦ ਬ੍ਰਹਮ ਨੂੰ ਹਮਕਤ ਸੂਦ ਫਿਰ ਮੈਨੂੰ ਦੱਸ ਮੈਂ ਤੂੰ ਕਿਵੇਂ ਬ੍ਰਾਹਮਣ ਹੋਇਆ ਤੇ ਅਸੀਂ ਕਿਵੇਂ ਸ਼ੁੰਦਰ ਹੋਏ ਹੁਣ ਤਪਲੀਆ ਕਰੀ ਇਸ ਗੱਲ ਨੂੰ ਕੰਬਰਾਉ ਨੰਨ ਮਨਵਾਲ ਜਿਹੜਾ ਹੈ ਤੁਹਾਨੂੰ ਕਬੀਰ ਸਾਹਿਬ ਜੀ ਦੇ ਬਚਨਾਂ ਨੂੰ ਸੁਣ ਕੇ ਹਰਾਨ ਵੀ ਹੋ ਰਿਹਾ ਹੈ ਭਈ ਇਸ ਨੂੰ ਇੰਨਾ ਗਿਆਨ ਕਿਵੇਂ ਆ ਅਸਲ ਵਿੱਚ ਕਬੀਰ ਭਗਤ ਜੀ ਹੋਰਾਂ ਦੇ ਧਰੋ ਹੀ ਪਰਮੇਸ਼ਰ ਦੀ ਸੱਚੀ ਬਖਸ਼ਿਸ਼ ਸੀ ਕਿਰਪਾ ਸੀ ਤਾਂ ਗੁਰੂ ਪਿਆਰਿਓ ਭਗਤ ਜੀ ਆਪਣੇ ਬੱਚੇ ਕਮਾਲੇ ਕਹਿੰਦੇ ਬੇਟਾ ਛੁਰੀ ਲੈ ਕੇ ਚਾਕੂ ਲੈ ਕੇ ਆਹ ਕਹਿੰਦੇ ਕਮਾਲੇ ਨੇ ਲੈ ਕੇ ਚਾਕੂ ਫੜਾ ਦਿੱਤਾ ਪਰ ਉਹ ਤਾਂ ਕਹਿੰਦਾ ਚਾਕੂ ਤਾਂ ਕੀ ਕਰਨਾ ਹੈ ਕਹਿੰਦਾ ਵੱਧ ਕੇ ਦੇਖਦੇ ਆ ਤੇਰੇ ਖੂਨ ਹੈ ਕਿ ਦੁੱਧ ਹੈ ਸਾਡੇ ਵੀ ਖੂਨ ਹੈ ਤੇਰੇ ਵੀ ਖੂਨ ਹੈ ਜੀ ਨਹੀਂ ਥੰਨੀ ਤੇ ਲਿਆ ਤੇਰੀ ਨਾਲ ਵੱਧ ਕੇ ਦੇਖੀ ਕੋਲੀ ਨਿਕਲੇਗਾ ਸਾਡੇ ਸਾਹ ਦੀ ਇੱਕ ਸਮਾਨ ਹੈ ਫਿਰ ਤੂੰ ਬ੍ਰਾਹਮਣ ਕਿਵੇਂ ਹੋਇਆ ਤੇ ਅਸੀਂ ਕਿਵੇਂ ਸ਼ੁੱਦਰ ਹੋਏ ਅਹੁਕਤ ਬ੍ਰਾਹਮਣ ਹਮਕਤ ਸੂਦ ਹੁਣ ਦੱਸ ਮੈਨੂੰ ਮੈਂ ਤੂੰ ਕਹਿੰਦੇ ਬ੍ਰਾਹਮਣ ਆ ਤੇ ਅਸੀਂ ਕਹਿੰਦੇ ਸ਼ੋਦਰ ਹਾਂ ਗੱਲ ਸਹੀ ਆ ਭਗਤ ਜੀ ਔਰ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਹੈ ਇਕਾਨਾਥ ਇਕੈ ਤਾਨ ਇਕੈ ਜਿਹੇ ਇਕੈ ਮਾਨ ਸਭ ਇੱਕ ਸੋ ਬਣਾਓ ਹੈ ਜਿੰਨੇ ਵੀ ਮਨੁੱਖ ਹੈ ਬੰਦੇ ਬੰਗਾਲੀ ਹੈ ਕਿ ਦਿੱਲੀ ਕੇ ਦਿਵਾਲੀ ਹੈ ਪਾਤਸ਼ਾਹ ਤਾਂ ਬਚਣਾ ਜਿੱਥੋਂ ਦਾ ਮਰਜੀ ਹੋਵੇ ਸਾਰਿਆਂ ਦੀ ਬਾਡੀ ਇੱਕੋ ਢੰਗ ਨਾਲ ਬਣੀ ਸਾਰੇ ਹੰਦੇ ਇੱਕੋ ਜੀਆਂ ਅੱਖਾਂ ਇੱਕੋ ਜੇ ਕੰਨ ਇੱਕੋ ਜੀ ਜ਼ੁਬਾਨ ਔਰ ਉਸੇ ਤਰ੍ਹਾਂ ਸਾਡੇ ਅੰਦਰਲੇ ਜਿਹੜੇ ਪੁਰਜੇ ਹਨ ਸਾਰੇ ਪਰਮੇਸ਼ਰ ਨੇ ਫੜ ਕੀਤੇ ਆ ਕੋਈ ਫਰਕ ਨਹੀਂ ਹੈ ਸਭ ਇੱਕੋ ਜਿਹੇ ਹੈ ਦਸਵੇਂ ਪਾਤਸ਼ਾਹ ਦੇ ਬਚਨ ਸਭ ਏਕਤ ਸੋ ਬਣਾਉ ਹੈ ਸਾਰੇ ਇੱਕੋ ਜੇ ਬਣਾਏ ਹੋਏ ਨੇ ਆ ਕੱਟ ਕੇ ਦੇਖ ਨਾਲ ਖੂਨ ਨਿਕਲਦਾ ਹੈ ਕਿ ਦੁੱਧ ਨਿਕਲਦਾ ਹੈ ਜਉ ਤੂੰ ਬ੍ਰਾਹਮਣ ਬ੍ਰਾਹਮਣ ਹੀ ਜਾਇਆ ਤੂੰ ਆਣ ਬਾਠ ਕਾਹੀ ਨਹੀਂ ਆਇਆ ਤੁਮ ਕਾ ਤ ਬ੍ਰਾਹਮਣ ਹਮ ਕਾ ਤ ਸੂਦ ਹਮ ਕਾ ਤ ਲੋਹੂ ਤੁਮ ਕਾ ਦੂਧ ਕੀ ਸਰਦੇ ਲੋਹ ਪਗਦਾ ਤੇਰੇ ਦੁੱਧ ਵਗਦਾ ਨਾਲ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਕਬੀਰ ਸਾਹਿਬ ਜੀ ਕਹਿੰਦੇ ਆ ਸਰਦੇ ਵਿੱਚ ਸਾਡੇ ਦਾ ਭਈ ਸੱਚ ਦੇ ਮੁਤਾਬਕ ਜਿਹੜਾ ਸਿਸ਼ਟੀ ਵਿੱਚ ਵਿਆਪਕਾ ਪਰਮੇਸ਼ਰ ਰੂਪੀ ਬ੍ਰਹਮ ਨੂੰ ਵਿਚਾਰਦਾ ਹੁਣ ਇਹਨਾਂ ਨੇ ਪੰਜ ਮੂਹ ਵਾਲਾ ਬ੍ਰਹਮਾ ਬਣਾ ਦਿੱਤਾ ਹੈ ਇੱਕ ਫੋਟੋ ਬਣਾਈ ਹੈ ਉਹਨੇ ਚਾਰ ਮੂਹ ਲਾਏ ਹੋਏ ਬੜੀਆਂ ਨੌਕੀ ਅਨੌਕੀਆਂ ਕਹਾਣੀਆਂ ਕਹੀਆਂ। ਪਿਓ ਸ੍ਰਮਣ ਬ੍ਰਹਮਾ ਨੂੰ ਵੀ ਗੁਰੂ ਪਿਆਰ ਇਹਨਾਂ ਨੇ ਐਸਾ ਬਚਨ ਕਰਕੇ ਉਸ ਤੇ ਦੂਸ਼ਣਾ ਨਾ ਦਿੱਤਾ ਕਿ ਓਰ ਸ੍ਰਮਾ ਨੇ ਆਪਣੀ ਹੀ ਲੜਕੀ ਤੇ ਬਹੁਤ ਹਉਨਾ ਕੀਤਾ। ਜਿੱਧਰ ਜਾਵੇ ਉੰਦਰੀ ਵੇਖੇ ਉਧਰ ਨਵਾਂ ਮੂੰਹ ਪੈਦਾ ਤੰ। ਇਉਂ ਚਾਰ ਮੂੰਹ ਵਾਲਾ ਬ੍ਰਹਮਾ ਬਣ ਗਿਆ। ਮਤਰੇਨਾ ਬ੍ਰਹਮਣਾ ਦੇ ਘੜੇ ਹੋਏ ਜਿੰਨੀਆਂ ਵੀ ਕਹਾਣੀਆਂ ਸਾਰੀਆਂ ਸੰਸਾਰ ਨੂੰ ਚੱਕਰ 'ਚ ਪਾਉਣ ਵਾਲੀਆਂ ਕਵੀ ਸੰਗ ਦੀ ਕਹਿੰਦੇ ਕਹੋ ਕਵੀ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਈ ਅਤ ਹੈ ਹਮਾਰੇ ਸਾਡੇ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਆ ਭਾਈ ਜਿਹੜਾ ਬ੍ਰਹਮਾ ਦੀ ਵਿਚਾਰ ਕਰੇ ਸੋ ਪੰਡਿਤ ਜੋ ਤਿਹਨ ਗੁਣਾ ਕੀ ਪੰਡ ਉਤਾਰੈ ਪੰਡਤ ਉਹ ਹੈ ਜਿਹੜਾ ਸਾਡੇ ਦਿਮਾਗ ਤੋਂ ਤਿੰਨਾ ਗੁਣਾ ਦਾ ਰਜੋ ਤੰਨ ਸਤੋ ਪੰਡਿਆਂ ਦੇ ਕਾਰਾਂ ਦਾ ਕਾਰ ਤੋਂ ਲੋਭ ਮੋਹ ਕਾਰ ਕਿੰਨਾ ਦਾ ਭਾਰ ਨਾ ਦੇਵੇ ਭਾਬ ਸਾਨੂੰ ਗਿਆਨ ਦੇ ਕੇ ਸਾਡੇ ਅਗਿਆਨਤਾ ਦੇ ਡਰ ਨੂੰ ਦੁੱਖ ਨੂੰ ਚਿੰਤਾ ਨੂੰ ਭੈਣ ਨੂੰ ਪੂਰ ਕਰਦੇ ਵੀ ਅਸੀਂ ਉਹਨੂੰ ਬ੍ਰਾਹਮਣ ਮੰਨਦੇ ਜੋ ਪਿਆਰ ਪਰਮੇਸ਼ਰ ਦੀ ਵਿਚਾਰ ਕਰਦਾ ਹੈ ਉਹ ਸਾਡੇ ਲਈ ਮਤ ਅਨਸਾਰ ਬ੍ਰਾਹਮਣ ਹੈ ਤੇ ਅਰ ਜੋ ਪਰਮੇਸ਼ਰ ਨਾਲ ਜੁੜ ਗਿਆ ਉਹ ਪਰਮੇਸ਼ਰ ਦਾ ਰੂਪ ਹੋ ਗਿਆ ਉਹ ਬ੍ਰਾਹਮਣ ਹੋ ਗਿਆ ਇਹ ਸੁਣ ਕੇ ਬਾਕੀ ਦੇ ਪੰਡਤਾਂ ਉੱਠ ਕੇ ਚਲੇ ਗਏ ਉਹ ਪਿਆਰੇ ਜਦੋਂ ਕਵੀਰ ਸਾਹਿਬ ਜੀ ਉਸਦੇ ਘੇੜ ਵਿੱਚ ਪਹੁੰਚ ਗਏ ਭਾਵ ਕਵੀਰ ਸਾਹਿਬ ਜੀ ਨੇ ਸੱਚ ਦੇ ਨਾਲ ਜੋੜ ਕੇ ਗੱਲ ਸਾਂਝੀ ਕੀਤੀ ਤੇ ਉਹ ਜਿਹੜਾ ਬਦਵਾਨ ਇਹਨਾਂ ਦਾ ਆਇਆ ਸੀ ਉਹ ਹਾਰ ਕੇ ਚਲੇ ਗਿਆ ਗੁਰੂ ਪਿਆਰੇ ਇਸ ਤਰ੍ਹਾਂ ਧਰਮਜੀ ਨੇ ਉਸ ਬ੍ਰਾਹਮਣ ਨੂੰ ਜਾ ਕਾਸ਼ੀ ਦੇ ਪੰਡਤਾਂ ਨੂੰ ਗਿਆਨ ਕਰਾਇਆ ਕਿ ਤੁਸੀਂ ਜਾਤ ਪਾਤ ਤੋਂ ਬਾਹਰ ਨਿਕਲੋ ਨਾਮਦੇਵ ਜੀ ਵੀ ਕਹਿੰਦੇ ਸਭ ਕੋ ਵਿੰਨ ਹੈ ਸੰਗੋ ਵਿੰਨ ਹੈ ਗੋਵਿੰਦ ਬਿੰਨੀ ਕੋਈ ਸਾਰੇ ਪਰਮੇਸ਼ਰ ਹੀ ਵਸਦਾ ਹੈ ਸਾਰਿਆਂ ਦੀ ਆਤਮਾ ਹੀ ਪਰਮਾਤਮਾ ਦੀ ਅੰਸ ਹੈ ਕੋਈ ਜੰਮਣ ਕਰਕੇ ਜਾਤ ਪਾਤ ਕਰਕੇ ਵੱਡਾ ਛੋਟਾ ਨਹੀਂ ਹੁੰਦਾ ਆਪਣੇ ਕਰਮਾ ਕਰਕੇ ਵੱਡਾ ਛੋਟਾ ਹੋ ਸਕਦਾ ਤੇ ਜਿਹੋ ਜੇ ਬੰਦਾ ਕਰਮ ਕਰਦਾ ਹੈ ਉਹਨਾਂ ਦਾ ਫਲ ਉਹ ਝੋਗਦਾ ਰਹਿੰਦਾ ਇਸ ਕਰਕੇ ਸਾਡੇ ਘਰ ਦੇ ਵਿੱਚ ਜਾਂ ਸੱਚ ਦੇ ਵਿੱਚ ਜਾਂ ਪਰਮੇਸ਼ਰ ਦੇ ਘਰ ਦੇ ਵਿੱਚ ਇਹਨਾਂ ਜਾਤਾਂ-ਪਾਤਾਂ ਨੂੰ ਨਹੀਂ ਮੰਨਿਆ ਜਾਂਦਾ। ਕੀ ਕਹਿੰਦੇ ਆ ਜਾਤ ਨਾ ਪੁੱਛੋ ਸਾਧ ਕੀ ਨੀਝਾ ਢੇਰ ਬਚਾ ਬਤਾਏ ਕਿ ਕੋ ਰੱਬ ਦਾ ਪਿਆਰਾ ਮਰੇ ਤੇ ਉਹਦੀ ਜਾਤ ਨਾ ਪੁੱਛੋ। ਉਹਦੇ ਕੋਲੋਂ ਰੱਬ ਦਾ ਢੇਰ ਪੁੱਛੋ ਸੋ ਪਿਆਰਿਓ ਇਸੀ ਭਗਤ ਕਬੀਰ ਸਾਹਿਬ ਜੀ ਦਾ ਸਤਮਾ ਬਚਨ ਸਤਮਾ ਸ਼ਲ 324 ਅੰਕ ਤੇ ਸੰਪੂਰਨ ਹੋਇਆ ਅਗਲਾ ਸ਼ਬਦ ਗੌੜੀ ਕਵੀਰ ਜੀ ਅੰਧਕਾਰ ਸੋ ਕਬੇ ਨ ਸੁਹੀ ਹੈ ਰਾਜਾ ਰੰਗ ਲੋਵੇਂ ਨੁਹੀ ਹੈ ਇਹ ਆਪਾਂ ਅਗਲੇ ਜਵਾਨਾਂ ਵੀ ਸਰਪਣ ਕਰਾਂਗੇ ਇੱਥੇ ਰੁਕਣ ਦੀ ਆਗਿਆ ਬਖਸ਼ੋ ਹੋਦਿਆ ਨੇਕਾ ਸਰਕਾਰ ਕਾਟ ਹੋ ਜਾਂਦੇ ਸੰਗਤਾਂ ਦੇ ਸਤਿਗੁਰੂ ਕਹਿੰਛੇ ਜੋਗਿਆ ਅਕਸ਼ ਲੈਣਾ ਕੀ ਬਲਾ ਫਤਿਹ ਪਾ ਫਤਿਹ ਵਾਹ ਗੁਰ ਜੀ ਕਾ ਖਾਲਸਾ ਵਾਹ ਗੁਰ ਜੀ ਕੀ ਫਤਿਹ